Punjabi Link Media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਰਾਇਲ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਇੰਡੀਅਨ ਕੁਜ਼ੀਨ ਦੇ ਵਿੱਚ ਡੀਲ ਕਰਦੇ ਨੇ ਅਤੇ ਕੇਟਰਿੰਗ ਦੀ ਵਧੀਆ ਸਰਵਿਸਿਜ਼ ਦੀ ਜੇਕਰ ਰਿਕੁਆਇਰਮੈਂਟ ਤੁਸੀਂ ਰੱਖਦੇ ਹੋ ਤਾਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੇ ਬੁਲੇਟਿਨ ਦੀ ਹੁਣ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਪੌਲ ਏਅਰਲਾਈਨ ਦੇ ਜਹਾਜ਼ ਨੂੰ ਲੈਂਡਿੰਗ ਮੌਕੇ ਲੱਗੀ ਅੱਗ, ਜਾਨੀ ਨੁਕਸਾਨ ਹਾਲਾਂਕਿ ਹੋਣ ਤੋਂ ਰਿਹਾ ਬਚਾਅ। ਜੈਸ਼ੰਕਰ ਦੇ ਵੱਲੋਂ ਟਰੰਪ ਤੇ ਐਨਐਸਏ ਵਾਲਟਸ ਦੇ ਨਾਲ ਕੀਤੀ ਗਈ ਮੁਲਾਕਾਤ। ਟਰੰਪ ਦੇ ਵਣਜ ਸਕੱਤਰ ਦੇ ਲਈ ਨਾਮਜ਼ਦ ਲੁਟਨਿਕ ਨੂੰ ਮਿਲੇ ਕੈਨੇਡਾ ਦੇ ਕੈਬਨਿਟ ਮੰਤਰੀ। ਅਮਰੀਕਾ ਦੇ ਟੈਕਸਸ ਦੇ ਵਿੱਚ ਤੂਫਾਨ ਦੇ ਕਾਰਨ ਇੱਕ ਦੀ ਹੋਈ ਮੌਤ। ਭਾਰਤ ਦਾ ਦੌਰਾ ਕਰਨ ਵਾਲੇ ਤੀਜੇ ਅਮਰੀਕੀ ਰਾਸ਼ਟਰਪਤੀ ਜਿਮੀ ਕਾਰਟਰ ਦਾ ਹੋਇਆ ਸੌ ਸਾਲ ਦੀ ਉਮਰ ਦੇ ਵਿੱਚ ਦੇਹਾਂਤ। ਕੁਕੁਲਿਟਮ ਅੱਗ ਅਤੇ ਪੁਲਿਸ ਅਧਿਕਾਰੀ ਸਟ੍ਰਿਪ ਮਾਲ ਦੇ ਵਿੱਚ ਧੜਕੇ ਕਰਦੇ ਰਹੇ ਅੱਗ ਦੇ ਕਾਰਨਾਂ ਦੀ ਜਾਂਚ। ਦੋ ਕਿਸ਼ੋਰ ਲੜਕੀਆਂ ਤੇ ਇੱਕ ਵਿਅਕਤੀ ਦੀ ਮੌਤ ਤੇ ਸੈਕਿੰਡ ਡਿਗਰੀ ਕਤਲ ਦੇ ਲੱਗੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਹੈਲੀਫੈਕਸ ਹਵਾਈ ਅੱਡੇ ਤੇ ਕੈਨੇਡਾ ਦੀ ਪੌਲ ਏਅਰਲਾਈਨ ਦਾ ਜਹਾਜ਼ ਲੈਂਡਿੰਗ ਦੇ ਮੌਕੇ ਹਾਦਸਾ ਗ੍ਰਸਤ ਹੋ ਗਿਆ। ਜਹਾਜ਼ ਦੇ ਇੱਕ ਹਿੱਸੇ ਨੂੰ ਅੱਗ ਲੱਗ ਗਈ, ਪਰ ਇਸ ਦੌਰਾਨ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਹਾਦਸੇ ਕਾਰਨ ਹੈਲੀਫੈਕਸ ਹਵਾਈ ਅੱਡੇ ਨੂੰ ਸ਼ਨੀਵਾਰ ਰਾਤ ਆਰਜ਼ੀ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਇਹ ਹਾਦਸਾ ਦੱਸ ਦਈਏ ਦੱਖਣੀ ਕੋਰੀਆ ਦੇ ਮੁਆਨ ਕੌਮਾਂਤਰੀ ਹਵਾਈ ਅੱਡੇ ਤੇ ਵਾਪਰਿਆ ਅਤੇ ਇਸ ਹਾਦਸੇ ਦੇ ਵਿੱਚ ਇੱਕ ਸੌ ਉਨਾਸੀ ਵਿਅਕਤੀਆਂ ਦੀ ਜਾਨ ਜਾਨ ਤੋਂ ਬਚ ਗਈ। ਉੱਥੇ ਹੀ ਜਾਣਕਾਰੀ ਅਨੁਸਾਰ ਏਅਰ ਕੈਨੇਡਾ ਦੀ ਫਲਾਈਟ ਨੰਬਰ ਦੋ ਹਜ਼ਾਰ ਦੋ ਸੌ ਉਨਾਹਠ, ਜਿਸ ਦਾ ਸੰਚਾਲਨ ਪੌਲ ਏਅਰਲਾਈਨ ਵੱਲੋਂ ਕੀਤਾ ਜਾ ਰਿਹਾ ਸੀ, ਨਿਊ ਫਾਊਂਡਲੈਂਡ ਤੋਂ ਉਡਾਨ ਭਰ ਕੇ ਸਵਾਰੀਆਂ ਸਮੇਤ ਹੈਲੀਫੈਕਸ ਹਵਾਈ ਅੱਡੇ ਉੱਤੇ ਪਹੁੰਚੀ ਸੀ। ਇਸ ਦੌਰਾਨ ਉਤਰਨ ਮੌਕੇ ਜਹਾਜ਼ ਦੇ ਲੈਂਡਿੰਗ ਗੀਅਰ ਦੇ ਵਿੱਚ ਪਏ ਤਕਨੀਕੀ ਨੁਕਸ ਦੇ ਕਾਰਨ ਉਡਾਨ ਜ਼ਮੀਨ ਤੇ ਨਾ ਲੱਗ ਸਕੀ ਅਤੇ ਜਹਾਜ਼ ਹਵਾਈ ਪੱਟੀ ਤੋਂ ਖਿਸਕ ਕੇ ਮਿੱਟੀ ਦੇ ਵਿੱਚ ਜਾ ਫਸਿਆ ਅਤੇ ਉਸ ਦੇ ਇੱਕ ਹਿੱਸੇ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਦੇ ਵਿੱਚ ਤੇਲ ਇੰਨਾ ਘੱਟ ਸੀ ਕਿ ਪਾਇਲਟ ਨੇ ਸੌ ਫੀਟ ਦੀ ਉਚਾਈ ਤੋਂ ਫਿਰ ਉਡਾਨ ਭਰਨ ਦਾ ਖਤਰਾ ਮੁੱਲ ਲੈਣਾ ਵਾਜਬ ਨਾ ਸਮਝਿਆ ਤੇ ਪਹੀਆ ਖੋਲ੍ਹਣ ਦੇ ਯਤਨਾਂ ਦੌਰਾਨ ਜਹਾਜ਼ ਧਰਤੀ ਨਾਲ ਖਹਿ ਗਿਆ। ਹਾਦਸੇ ਦੇ ਕਾਰਨਾਂ ਦੀ ਫਿਲਹਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੌਮੀ ਸੁਰੱਖਿਆ ਸਲਾਹਕਾਰ ਦੇ ਅਹੁਦੇ ਦੇ ਲਈ ਨਾਮਜ਼ਦ ਸੰਸਦ ਮੈਂਬਰ ਮਾਈਕਲ ਵਾਲਟਸ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਦੌਰਾਨ ਦੋਹਾਂ ਨੇ ਭਾਰਤ ਤੇ ਅਮਰੀਕਾ ਦੇ ਵਿਚਾਲੇ ਦੁਵੱਲੇ ਸੰਬੰਧਾਂ ਅਤੇ ਮੌਜੂਦਾ ਆਲਮੀ ਮੁੱਦਿਆਂ ਦੇ ਬਾਰੇ ਵਿਚਾਰ ਗੱਲਬਾਤ ਕੀਤੀ। ਜੈਸ਼ੰਕਰ ਚੌਵੀ ਤੋਂ ਉਨੱਤੀ ਦਸੰਬਰ ਤੱਕ ਅਧਿਕਾਰਤ ਅਮਰੀਕਾ ਦੀ ਯਾਤਰਾ ਤੇ ਰਹੇ। ਉੱਥੇ ਦੱਸ ਦਈਏ ਕਿ ਇਹ ਭਾਰਤ ਸਰਕਾਰ ਅਤੇ ਭਵਿੱਖ ਦੇ ਟਰੰਪ ਪ੍ਰਸ਼ਾਸਨ ਵਿਚਾਲੇ ਪਹਿਲੀ ਉੱਚ ਪੱਧਰੀ ਵਿਅਕਤੀਗਤ ਮੀਟਿੰਗ ਸੀ। ਜੈਸ਼ੰਕਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇਹ ਵੀ ਲਿਖਿਆ ਹੈ ਕਿ ਵਾਲਟਜ਼ ਦੇ ਨਾਲ ਮੁਲਾਕਾਤ ਕਰਕੇ ਬੇਹੱਦ ਵਧੀਆ ਲੱਗਿਆ ਤੇ ਖੁਸ਼ੀ ਹੋਈ ਹੈ। ਉਹਨਾਂ ਕਿਹਾ, ਸਾਡੀ ਦੁਵੱਲੀ ਭਾਈਵਾਲੀ ਦੇ ਨਾਲ-ਨਾਲ ਮੌਜੂਦਾ ਆਲਮੀ ਮੁੱਦਿਆਂ ਤੇ ਵਿਆਪਕ ਗੱਲਬਾਤ ਕੀਤੀ ਹੈ। ਉਹਨਾਂ ਇਹ ਵੀ ਲਿਖਿਆ ਹੈ ਕਿ ਵਿਚਾਰ ਚਰਚਾ ਤੋਂ ਬਾਅਦ ਮੈਨੂੰ ਵਿਸ਼ਵਾਸ ਹੈ ਕਿ ਭਾਰਤ ਅਮਰੀਕਾ ਭਾਈਵਾਲੀ ਦੇ ਲਗਾਤਾਰ ਮਜ਼ਬੂਤ ਹੋਣ ਦੀ ਰਫ਼ਤਾਰ 'ਚ ਤੇ ਤੇਜ਼ੀ ਆਵੇਗੀ। ਕੈਨੇਡਾ ਦੇ ਦੋ ਕੈਬਨਿਟ ਮੰਤਰੀਆਂ ਦੇ ਵੱਲੋਂ ਅੱਜ ਮਾਰ ਏ ਲਾਗੋ ਵਿੱਚ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਵਣਜ ਸਕੱਤਰ ਵਜੋਂ ਨਾਮਜ਼ਦ ਕੀਤੇ ਹਾਵਰਡ ਲੁਟਨਿਕ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਦੌਰਾਨ ਉਹਨਾਂ ਨੂੰ ਇਹ ਭਰੋਸਾ ਨਹੀਂ ਮਿਲਿਆ ਕਿ ਟਰੰਪ ਦੇ ਵੱਲੋਂ ਅਮਰੀਕਾ ਦੇ ਪ੍ਰਮੁੱਖ ਕਾਰੋਬਾਰੀ ਭਾਈਵਾਲ ਕੈਨੇਡਾ ਤੋਂ ਆਉਣ ਵਾਲੇ ਸਾਰੇ ਉਤਪਾਦਾਂ ਤੇ ਭਾਰੀ ਟੈਕਸ ਲਗਾਉਣ ਦੇ ਸੰਬੰਧੀ ਧਮਕੀ ਨੂੰ ਵਾਪਸ ਲੈ ਲਿਆ ਜਾਵੇਗਾ। ਦੂਜੇ ਪਾਸੇ ਕੈਨੇਡਾ ਦੇ ਮੰਤਰੀਆਂ ਨੇ ਗੱਲਬਾਤ ਨੂੰ ਫਾਇਦੇਮੰਦ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਇਸ ਸੰਬੰਧੀ ਅੱਗੇ ਵੀ ਗੱਲਬਾਤ ਹੋਵੇਗੀ, ਜਦਕਿ ਇੱਕ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਕੈਨੇਡਾ ਦੇ ਨਾਲ ਵਪਾਰਕ ਸੰਬੰਧ ਆਪਣੇ ਫੈਸਲੇ ਤੇ ਅਮਰੀਕਾ ਹਾਲੇ ਵੀ ਕਾਇਮ ਹੈ। ਅਮਰੀਕਾ ਦੇ ਟੈਕਸਸ ਸੂਬੇ ਦੇ ਗ੍ਰੇਟਰ ਹਿਊਸਟਨ ਮੈਟਰੋਪੋਲੀਟਨ ਖੇਤਰ 'ਚ ਕਈ ਤੂਫਾਨਾਂ ਤੇ ਭਿਆਨਕ ਤੂਫਾਨ ਦੇ ਕਾਰਨ ਘੱਟੋ ਘੱਟ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਛੇ ਜ਼ਖਮੀ ਦੱਸੇ ਜਾ ਰਹੇ ਨੇ। ਉੱਥੇ ਹੀ ਮੀਡੀਆ ਰਿਪੋਰਟ ਅਨੁਸਾਰ ਬਰਾਜ਼ੋਰੀਆ ਕਾਉਂਟੀ ਦੇ ਵਿੱਚ ਹਾਊਸਟਨ ਤੋਂ ਲਗਭਗ ਪੰਤਾਲੀ ਮੀਲ ਦੱਖਣ ਵਿੱਚ ਸ਼ੈਰਿਫ ਦੇ ਦਫ਼ਤਰ ਵਿਖੇ ਇੱਕ ਦੀ ਮੌਤ, ਚਾਰ ਜ਼ਖਮੀਆਂ ਦੀ ਪੁਸ਼ਟੀ ਕੀਤੀ ਗਈ ਹੈ। ਉੱਤਰੀ ਹਿਊਸਟਨ ਦੇ ਮੌਂਟਗੋਮਰੀ ਕਾਉਂਟੀ ਦੇ ਵਿੱਚ ਦੋ ਹੋਰ ਲੋਕਾਂ ਨੂੰ ਸੱਟਾਂ ਦੇ ਨਾਲ ਹਸਪਤਾਲ ਦਾਖਲ ਕਰਵਾਇਆ ਗਿਆ। Deputy chief of staff Jason Smith ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਜੇ ਤੱਕ ਗੰਭੀਰ ਸੱਟਾਂ ਦੀ ਕੋਈ ਵੀ ਰਿਪੋਰਟ ਦਰਜ ਨਹੀਂ ਕੀਤੀ ਗਈ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਿਮੀ ਕਾਰਟਰ ਦਾ ਐਤਵਾਰ ਨੂੰ ਸੌ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹੁਣ ਤੱਕ ਉਹ ਦੇ ਸਭ ਤੋਂ ਪੁਰਾਣੇ ਜੀਵੰਤ ਰਾਸ਼ਟਰਪਤੀ ਸਨ। ਭਾਰਤ ਦਾ ਦੌਰਾ ਕਰਨ ਵਾਲੇ ਤੀਜੇ ਅਮਰੀਕੀ ਰਾਸ਼ਟਰਪਤੀ ਰਹੇ ਨੇ। ਕਾਰਟਰ ਦੀ ਪਲੇਨਸ ਜਾਰਜੀਆ ਦੇ ਘਰ ਵਿੱਚ ਮੌਤ ਹੋਈ ਹੈ। ਉਹ ਮੈਲਨੋਮਾ ਤੋਂ ਪੀੜਤ ਸਨ, ਟਿਊਮਰ ਜੋ ਕਿ ਉਹਨਾਂ ਦੇ ਜਿਗਰ ਅਤੇ ਦਿਮਾਗ ਦੇ ਵਿੱਚ ਫੈਲ ਗਿਆ ਸੀ। ਜਾਣਕਾਰੀ ਮੁਤਾਬਕ ਉਹਨਾਂ ਦੇ ਵੱਲੋਂ ਡਾਕਟਰੀ ਇਲਾਜ ਬੰਦ ਕਰ ਦਿੱਤਾ ਗਿਆ ਸੀ ਅਤੇ ਘਰ ਦੇ ਵਿੱਚ ਹੀ ਉਹਨਾਂ ਦੇਖਭਾਲ ਅਧੀਨ ਸਨ। ਅਟਲਾਂਟਾ ਦੇ ਵਿੱਚ ਕਾਰਟਰ ਸੈਂਟਰ ਦੇ ਵੱਲੋਂ ਉਹਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਸੀ। ਕੋਕੁਇਟਲਮ ਦੇ ਉੱਤਰੀ ਰੋਡ ਤੇ ਇੱਕ ਸਟ੍ਰਿਪ ਮਾਲ ਦੇ ਵਿੱਚ ਤੜਕੇ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਲੌਗਹੀਡ ਹਾਈਵੇ ਤੇ ਕੋਕਲਿਟਮ ਆਰਸੀਐਮਪੀ ਦੇ ਨਾਲ ਜ਼ੋਨ ਗ੍ਰਾਹਮ ਦਾ ਕਹਿਣਾ ਹੈ ਕਿ ਇਮਾਰਤ ਦੇ ਵਿੱਚ ਅੱਗ ਲੱਗਣ ਕਾਰਨ ਸਵੇਰੇ ਸ਼ਹਿਰ ਦੇ ਫਾਇਰ ਵਿਭਾਗ ਨੂੰ ਕੰਪਲੈਕਸ ਦੇ ਵਿੱਚ ਬੁਲਾਇਆ ਗਿਆ ਸੀ। ਫਿਲਹਾਲ ਕੋਈ ਵੀ ਇਸ ਦੌਰਾਨ ਜ਼ਖਮੀ ਨਹੀਂ ਹੋਇਆ ਅਤੇ ਅੱਗੇ ਅੱਗ ਦੇ ਕਾਰਨਾਂ ਦੀ ਹੁਣ ਪੁਲਿਸ ਅਤੇ ਫਾਇਰ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਉਸ ਨੂੰ ਸੰਭਾਵਿਤ ਧਮਾਕੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਜਿਸ ਨਾਲ ਕੰਪਲੈਕਸ ਨੂੰ ਨੁਕਸਾਨ ਪਹੁੰਚਿਆ ਹੋਵੇ। ਜ਼ਿਕਰਯੋਗ ਹੈ ਕਿ ਕੰਪਲੈਕਸ ਦੇ ਵਿੱਚ ਇੱਕ ਆਟੋਮੈਟ੍ਰਿਕ ਕਲੀਨਿਕ, ਰੈਸਟੋਰੈਂਟ, ਇੱਕ ਕੈਫੇ ਅਤੇ ਹੋਰ ਵੀ ਕਾਰੋਬਾਰ ਸ਼ਾਮਲ ਨੇ। ਰੇਜੀਨਾ ਵਿੱਚ ਪੁਲਿਸ ਨੇ ਬਾਕਸਿੰਗ ਦਿਵਸ ਤੇ ਇੱਕ ਵਿਅਕਤੀ ਦੇ ਮਾਰੇ ਜਾਣ ਤੋਂ ਬਾਅਦ ਦੋ ਕਿਸ਼ੋਰ ਲੜਕੀਆਂ ਤੇ ਸੈਕੰਡ ਡਿਗਰੀ ਦੇ ਕਤਲ ਦਾ ਦੋਸ਼ ਲਗਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਅਧਿਕਾਰੀਆਂ ਨੇ ਆਖਿਆ ਕਿ ਡਾਊਨਟਾਊਨ ਦੇ ਨੇੜੇ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਵਿਅਕਤੀ ਦੀ ਰਿਪੋਰਟ ਮਿਲੀ ਸੀ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਵਿਅਕਤੀ ਦੀ ਪਛਾਣ ਤੀਹ ਸਾਲਾ ਚਾਰਲਸ ਰਸਲ ਥਾਮਸਨ ਦੇ ਵਜੋਂ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਦੇ ਦੌਰਾਨ ਪੰਦਰਾਂ ਸਾਲ ਦੇ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੋਵਾਂ ਤੇ ਸੈਕਿੰਡ ਡਿਗਰੀ ਕਤਲ ਦੇ ਦੋਸ਼ ਲਗਾਏ ਗਏ ਨੇ। ਇਸ ਦੇ ਨਾਲ ਹੀ ਰਜੀਨਾ ਦੇ ਵਿੱਚ ਆਪਣੀ ਪਹਿਲੀ ਅਦਾਲਤ 'ਚ ਉਹਨਾਂ ਦੇ ਵੱਲੋਂ ਪੇਸ਼ ਉਹਨਾਂ ਨੂੰ ਕੀਤਾ ਜਾਵੇਗਾ। ਐਲਬਰਟਾ 'ਚ ਪੁਲਿਸ ਦਾ ਕਹਿਣਾ ਹੈ ਕਿ ਮੋਟਲ ਦੇ ਕਮਰੇ 'ਚ ਇੱਕ ਲਾਸ਼ ਮਿਲਣ ਤੋਂ ਬਾਅਦ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕ੍ਰਿਸਮਸ ਦੇ ਦਿਨ ਤੋਂ ਬਾਅਦ ਦੱਖਣੀ ਐਲਬਰਟਾ ਸ਼ਹਿਰ 'ਚ ਇਹ ਦੂਜੀ ਅਚਾਨਕ ਹੋਈ ਮੌਤ ਹੈ। ਸ਼ੁੱਕਰਵਾਰ ਨੂੰ ਲੈਥਬ੍ਰਿਜ ਪੁਲਿਸ ਨੇ ਕਿਹਾ ਹੈ ਕਿ ਉਹ ਇੱਕ ਤੇਰਾਂ ਸਾਲ ਦੇ ਲੜਕੇ ਦੀ ਮੌਤ ਦੀ ਜਾਂਚ ਕਰ ਰਹੀ ਹੈ, ਜਿਸ ਦੀ ਲਾਸ਼ ਬਾਕਸਿੰਗ ਡੇ ਤੇ ਮੌਕੇ ਮਿਲੀ ਹੈ। ਪੁਲਿਸ ਦਾ ਕਹਿਣਾ ਹੈ ਕਿ ਲੜਕੇ ਦੀ ਲਾਸ਼ ਸ਼ਹਿਰ ਦੇ ਦੱਖਣ ਵਾਲੇ ਪਾਸੇ ਇੱਕ ਕਾਰੋਬਾਰ ਦੇ ਬਾਹਰ ਮਿਲੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਹਾਲਾਂਕਿ ਇਹ ਨਹੀਂ ਦੱਸਿਆ ਕਿ ਲੜਕੇ ਦੀ ਮੌਤ ਨੂੰ ਸ਼ੱਕੀ ਮੰਨਿਆ ਜਾ ਰਿਹਾ ਹੈ, ਪਰ ਅਗਲੇ ਹਫ਼ਤੇ ਕੈਲਗਰੀ ਦੇ ਵਿੱਚ ਪੋਸਟਮਾਰਟਮ ਕੀਤਾ ਜਾਵੇਗਾ। ਤੇ ਨਵੇਂ ਸਾਲ ਦੇ ਦਿਨ ਤੇ ਟੈਗਬੋਟ ਵਿਖੇ ਦਸਵਾਂ ਸਾਲਾਨਾ Community Recreational Initiative Society Kelowna Polar Bear Dip ਆਯੋਜਿਤ ਕੀਤਾ ਜਾ ਰਿਹਾ ਹੈ। ਦੋ ਹਜ਼ਾਰ ਪੰਦਰਾਂ ਤੋਂ C R I S Adaptive ਨੇ ਅਪਾਹਜ ਲੋਕਾਂ ਦੇ ਲਈ ਆਪਣੇ ਅਨੁਕੂਲ ਅਤੇ ਪਹੁੰਚਣਯੋਗ ਮਨੋਰੰਜਨ ਪ੍ਰੋਗਰਾਮਸ ਦਾ ਸਮਰਥਨ ਕਰਨ ਦੇ ਲਈ ਸਾਲਾਨਾ ਫੰਡ ਰੇਜ਼ਰ ਦੇ ਵਜੋਂ ਕਲੋਨਾ ਪੋਲਰ ਬੀਅਰ ਡਿਪ ਦੀ ਮੇਜ਼ਬਾਨੀ ਕੀਤੀ। ਇਸ ਦੇ ਵਿੱਚ ਨਾ ਸਿਰਫ ਪਲੰਜ ਸ਼ਾਮਲ ਹੋਣਗੇ, ਬਲਕਿ ਬੀਚ ਤੇ ਭੋਜਨ ਟਰੱਕ ਅਤੇ ਲਾਈਵ ਸੰਗੀਤ ਵੀ ਮੌਜੂਦ ਰਹੇਗਾ। ਸਰੀ ਦੇ ਇੱਕ ਪਬ ਦੇ ਬਾਹਰ ਹੋਈ ਗੋਲੀਬਾਰੀ ਦੇ ਵਿੱਚ ਦੋ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਪੁਲਿਸ ਨੂੰ ਤੜਕੇ ਢਾਈ ਵਜੇ ਦੇ ਕਰੀਬ ਨਿਊਟਨ ਇਲਾਕੇ ਦੇ ਇੱਕ ਸੌ ਬੱਤੀ ਸਟਰੀਟ ਦੇ ਪੱਚੀ ਸੌ ਬਲਾਕ ਦੇ ਮੌਕੇ ਤੇ ਬੁਲਾਇਆ ਗਿਆ। ਸਰੀ ਪੁਲਿਸ ਸਰਵਿਸ ਦੇ ਫਰੰਟਲਾਈਨ ਅਫਸਰਾਂ ਨੇ ਦੱਸਿਆ ਹੈ ਕਿ ਕਈ ਲੋਕਾਂ ਦੀ ਲੜਾਈ ਇਸ ਕਦਰ ਵੱਧ ਗਈ ਸੀ ਕਿ ਦੋ ਆਦਮੀਆਂ ਨੂੰ ਗੋਲੀ ਮਾਰ ਦਿੱਤੀ ਗਈ। ਪੀੜਤਾ, ਜਿਨ੍ਹਾਂ ਦੇ ਦੋਵਾਂ ਨੂੰ ਰਾਹਗੀਰਾਂ ਦੇ ਵੱਲੋਂ ਹਸਪਤਾਲ ਲੈ ਜਾਇਆ ਗਿਆ ਸੀ, ਉਹਨਾਂ ਨੂੰ ਗੈਰ ਜਾਨ ਖਤਰੇ ਵਾਲੀਆਂ ਸੱਟਾਂ ਲੱਗੀਆਂ ਨੇ। ਉੱਥੇ ਹੀ ਦੋ ਸ਼ੱਕੀ ਵਿਅਕਤੀਆਂ ਨੂੰ ਇੱਕ ਗੂੜ੍ਹੇ ਰੰਗ ਦੇ ਸੈਡਾਨ ਦੇ ਵਿੱਚ ਘਟਨਾ ਸਥਾਨ ਤੋਂ ਜਾਂਦੇ ਹੋਏ ਦੇਖਿਆ ਗਿਆ। ਪੁਲਿਸ ਨੇ ਉਹਨਾਂ ਨੂੰ ਦੱਖਣੀ ਏਸ਼ੀਆਈ ਪੁਰਸ਼ ਦੱਸਿਆ ਹੈ। ਐਲਨ ਮਸਕ ਨੂੰ ਐਚ ਵਨ ਬੀ ਵੀਜ਼ਾ ਤੇ ਰਾਸ਼ਟਰਪਤੀ ਚੁਣੇ ਗਏ ਡੋਨਾਲਡ ਟਰੰਪ ਤੋਂ ਸਮਰਥਨ ਪ੍ਰਾਪਤ ਹੋਇਆ। ਇੱਕ ਦਿਨ ਬਾਅਦ ਤਕਨੀਕੀ ਅਰਬਪਤੀ ਦੇ ਵੱਲੋਂ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਅਮਰੀਕਾ ਲਿਆਉਣ ਦੇ ਲਈ ਵਰਤੇ ਜਾਣ ਵਾਲੇ ਪ੍ਰੋਗਰਾਮ ਦਾ ਬਚਾਅ ਕਰਨ ਦੇ ਲਈ ਜੰਗ ਵਿੱਚ ਜਾਣ ਦਾ ਸਹੁੰ ਖਾਧੀ ਗਈ ਸੀ। ਮਸਕ, ਜਿਨ੍ਹਾਂ ਨੂੰ ਕਿ ਭਾਰਤੀ ਅਮਰੀਕੀ ਤਕਨੀਕੀ ਉਦਯੋਗਪਤੀ ਵਿਵੇਕ ਰਾਮਾਸਵਾਮੀ ਦੇ ਨਾਲ ਟਰੰਪ ਨੇ ਆਪਣੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੀ ਅਗਵਾਈ ਕਰਨ ਦੇ ਲਈ ਟੈਪ ਕੀਤਾ ਹੈ ਤੇ ਉਹਨਾਂ ਨੇ ਪਿਛਲੇ ਹਫ਼ਤੇ ਦਲੀਲ ਦਿੱਤੀ ਸੀ ਕਿ ਮਸਕ ਦੀ ਸਪੇਸਐਕਸ ਅਤੇ ਟੈਸਲਾ ਵਰਗੀਆਂ ਤਕਨੀਕੀ ਕੰਪਨੀਆਂ ਦੇ ਲਈ ਵਿਦੇਸ਼ੀ ਕਾਮਿਆਂ ਦੀ ਲੋੜ ਹੈ। ਜ਼ਿਕਰਯੋਗ ਹੈ ਕਿ ਐਚ ਵਨ ਬੀ ਵੀਜ਼ਾ ਇੱਕ ਗੈਰ ਪ੍ਰਵਾਸੀ ਵੀਜ਼ਾ ਹੈ, ਜੋ ਕਿ ਅਮਰੀਕੀ ਕੰਪਨੀਆਂ ਨੂੰ ਵਿਸ਼ੇਸ਼ ਕਿੱਤਿਆਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਸ ਦੇ ਨਾਲ ਸਿਧਾਂਤ ਜਾਂ ਤਕਨੀਕੀ ਮੁਹਰਤ ਦੀ ਲੋੜ ਹੁੰਦੀ ਹੈ। ਟੈਕਨੋਲੋਜੀ ਕੰਪਨੀ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਤੋਂ ਹਰ ਸਾਲ ਹਜ਼ਾਰਾਂ ਕਰਮਚਾਰੀਆਂ ਨੂੰ ਨਿਯੁਕਤ ਕਰਨ ਲਈ ਇਸ ਤੇ ਨਿਰਭਰ ਕਰਦੀਆਂ ਨੇ। ਨਿਆਗਰਾ ਫਾਲਸ ਦੇ ਘਰ ਦੇ ਵਿੱਚ ਇੱਕ ਔਰਤ ਨੂੰ ਮ੍ਰਿਤਕ ਪਾਏ ਜਾਣ ਤੋਂ ਬਾਅਦ ਇੱਕ ਸ਼ੱਕੀ ਵਿਅਕਤੀ ਤੇ ਦੋਸ਼ ਲਗਾਇਆ ਗਿਆ ਹੈ। ਨਿਆਗਰਾ ਖੇਤਰੀ ਪੁਲਿਸ ਨੇ ਦੱਸਿਆ ਹੈ ਕਿ ਹੁਰੋਨ ਸਟਰੀਟ ਅਤੇ ਸੈਂਟ ਕਲੀਅਰ ਐਵਨਿਊ ਦੇ ਖੇਤਰ 'ਚ ਇੱਕ ਘਰ 'ਚ ਇੱਕ ਨਿਵਾਸੀ ਦੀ ਭਲਾਈ ਜਾਂਚ ਕਰਨ ਦੇ ਲਈ ਅਧਿਕਾਰੀਆਂ ਨੂੰ ਬੁਲਾਇਆ ਗਿਆ ਸੀ। ਪੁਲਿਸ ਨੇ ਦੱਸਿਆ ਹੈ ਕਿ ਅਧਿਕਾਰੀਆਂ ਨੇ ਘਰ ਦੇ ਅੰਦਰ ਇੱਕ ਔਰਤ ਨੂੰ ਮ੍ਰਿਤਕ ਪਾਇਆ ਹੈ। ਉੱਥੇ ਹੀ ਉਸੇ ਦਿਨ ਇੱਕ ਸ਼ੱਕੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਦੱਸ ਦਈਏ ਕਿ ਪੁਲਿਸ ਨੇ ਇਸ ਸੰਬੰਧੀ ਆਖਿਆ ਕਿ ਨਿਆਗਰਾ ਫਾਲਸ ਦੇ ਇਕਤਾਲੀ ਸਾਲਾਂ ਡੇਲ ਜੇਮਸ ਵਿੰਟਸਨ ਤੇ ਸੈਕੰਡ ਡਿਗਰੀ ਕਤਲ ਦੇ ਦੋਸ਼ ਲਗਾਏ ਗਏ ਨੇ। ਪੁਲਿਸ ਨੇ ਕਿਹਾ ਹੈ ਕਿ ਜਾਸੂਸਾਂ ਦੇ ਕੋਲ ਇਹ ਸੁਝਾਅ ਦੇਣ ਦੇ ਲਈ ਜਾਣਕਾਰੀ ਹੈ ਕਿ ਇਹ ਹਿੰਸਾ ਦੀ ਇੱਕ ਬੇਤਰਤੀਬ ਕਾਰਵਾਈ ਨਹੀਂ ਸੀ। ਔਰਤ ਦੀ ਪਛਾਣ ਅਜੇ ਜਾਰੀ ਨਹੀਂ ਕੀਤੀ ਗਈ ਅਤੇ ਨਾ ਹੀ ਪੁਲਿਸ ਨੇ ਪੀੜਤ ਅਤੇ ਸ਼ੱਕੀ ਵਿਚਕਾਰ ਸੰਭਾਵੀ ਸੰਬੰਧਾਂ ਦਾ ਕੋਈ ਵਰਣਨ ਕੀਤਾ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ Punjabi Link Media ਦੇ ਨਾਲ।